ਸਟਾਰਟ। ਪੰਜਾਬ ਵਿੱਚ ਨਕਲੀ ਦੁੱਧ, ਘਿਓ ਅਤੇ ਪਨੀਰ ਬਣਾਉਣ ਵਾਲੀਆਂ ਫੈਕਟਰੀਆਂ ਦੇ ਫੜੇ ਜਾਣ ਨਾਲ ਸੂਬੇ ਵਿੱਚ ਆਮ ਲੋਕਾਂ ਦੀ ਸਿਹਤ ਨਾਲ ਹੋ ਰਹੇ ਖਿਲਵਾੜ ਸਬੰਧੀ ਹੋ ਰਹੀ ਚਰਚਾ ਨੇ ਇੱਕ ਵਾਰ ਫਿਰ ਜ਼ੋਰ ਫੜ ਲਿਆ ਹੈ ਡੰਡੀ। ਸੂਬੇ ਦੇ ਜ਼ਿਲ੍ਹਾ ਜਲੰਧਰ ਅਤੇ ਹੁਸ਼ਿਆਰਪੁਰ ਤੋਂ ਨਕਲੀ ਦੁੱਧ ਅਤੇ ਨਕਲੀ ਦੇਸੀ ਘਿਓ ਬਣਾਉਣ ਵਾਲੀਆਂ ਫੈਕਟਰੀਆਂ ਬਰਾਮਦ ਹੋਣ ਅਤੇ ਵੱਡੀ ਮਾਤਰਾ ਵਿੱਚ ਤਿਆਰ ਨਕਲੀ ਦੁੱਧ ਦੀ ਬਰਾਮਦਗੀ ਨੇ ਮਿਲਾਵਟਖੋਰੀ ਦੇ ਪੱਧਰ ਉੱਤੇ ਸਨਸਨੀ ਪੈਦਾ ਕੀਤੀ ਹੈ ਡੰਡੀ। ਹੁਸ਼ਿਆਰਪੁਰ ਵਿੱਚ ਨਕਲੀ ਘਿਓ ਦੇ 20 ਟੀਨ ਬਰਾਮਦ ਹੋਣ ਤੋਂ ਬਾਅਦ ਤਿੰਨ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਡੰਡੀ। ਨਕਲੀ ਦੇਸੀ ਘਿਓ ਅਤੇ ਦੁੱਧ ਦੀ ਇੱਕ ਵੱਡੀ ਫੈਕਟਰੀ ਦਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹਾ ਸੰਗਰੂਰ ਦੇ ਦਿੜ੍ਹਬਾ ਖੇਤਰ ਵਿੱਚ ਵੀ ਹੋਇਆ ਹੈ, ਜਿੱਥੇ ਸਿਹਤ ਵਿਭਾਗ ਦੀ ਇੱਕ ਟੀਮ ਨੇ ਗੁਪਤ ਸੂਚਨਾ ਮਿਲਣ ਉੱਤੇ ਛਾਪੇਮਾਰੀ ਕੀਤੀ ਸੀ ਡੰਡੀ। ਇਸ ਛਾਪੇਮਾਰੀ ਵਿੱਚ ਜਿੱਥੇ ਨਕਲੀ ਦੁੱਧ ਬਣਾਉਣ ਲਈ ਇਸਤੇਮਾਲ ਹੋਣ ਵਾਲਾ ਸਮਾਨ ਅਤੇ ਉਪਕਰਨ ਬਰਾਮਦ ਕੀਤੇ ਗਏ, ਉੱਥੇ ਤਿਆਰ ਮਾਲ ਵੀ ਫੜਿਆ ਗਿਆ ਡੰਡੀ। ਪੰਜਾਬ ਦੇ ਮਾਲਵਾ ਖੇਤਰ ਦੇ ਕਈ ਇਲਾਕਿਆਂ ਵਿੱਚ ਨਕਲੀ ਦੁੱਧ, ਘਿਓ ਅਤੇ ਪਨੀਰ ਬਣਾਏ ਜਾਣ ਦੇ ਮਾਮਲੇ ਪਹਿਲਾਂ ਵੀ ਸਾਹਮਣੇ ਆਉਂਦੇ ਰਹੇ ਹਨ ਡੰਡੀ। ਨਕਲੀ ਖੋਆ ਅਤੇ ਨਕਲੀ ਪਨੀਰ ਦੀ ਵਿਕਰੀ ਦਾ ਮੁੱਦਾ ਤਾਂ ਇਹਨਾਂ ਖੇਤਰਾਂ ਵਿੱਚ ਬਹੁਤ ਪੁਰਾਣਾ ਹੈ ਡੰਡੀ। ਇਸ ਖੇਤਰ ਦਾ ਨਕਲੀ ਖੋਆ ਪੰਜਾਬ ਅਤੇ ਹਰਿਆਣਾ ਦੇ ਕਈ ਖੇਤਰਾਂ ਵਿੱਚ ਸਪਲਾਈ ਹੋਣ ਦੀਆਂ ਖ਼ਬਰਾਂ ਪਹਿਲਾਂ ਵੀ ਪ੍ਰਕਾਸ਼ਿਤ ਹੁੰਦੀਆਂ ਰਹੀਆਂ ਹਨ ਡੰਡੀ। ਆਮ ਤੌਰ ਉੱਤੇ ਅਜਿਹੇ ਮਾਮਲਿਆਂ ਦੇ ਵਿਭਾਗ ਵੱਲੋਂ ਨਮੂਨੇ ਲੈ ਲਏ ਜਾਣ ਤੋਂ ਬਾਅਦ ਵੀ ਲੁਕ ਛਿਪ ਕੇ ਅਜਿਹਾ ਕੰਮ ਧੰਦਾ ਚੱਲਦਾ ਰਿਹਾ ਹੈ, ਕਿਉਂਕਿ ਅਜਿਹਾ ਗੈਰ ਸਮਾਜਿਕ ਕੰਮ ਕਰਨ ਵਾਲਿਆਂ ਦੀਆਂ ਤਾਰਾਂ ਸਰਕਾਰ ਅਤੇ ਪ੍ਰਸ਼ਾਸਨ ਦੇ ਕਈ ਉੱਚ ਅਧਿਕਾਰੀਆਂ ਨਾਲ ਜੁੜੀਆਂ ਹੁੰਦੀਆਂ ਹਨ। ਡੰਡੀ। ਇਹਨਾਂ ਨਮੂਨਿਆਂ ਵਿੱਚ ਆਮ ਤੌਰ ਉੱਤੇ 30% ਨਮੂਨੇ ਫੇਲ੍ਹ ਹੋ ਜਾਂਦੇ ਹਨ। ਡੰਡੀ। ਮਿਲਾਵਟਖੋਰ ਇਸ ਲਈ ਦੁਕਾਨਦਾਰਾਂ ਨੂੰ ਦੋ-ਢਾਈ ਗੁਣਾ ਮੁਨਾਫ਼ੇ ਦਾ ਲਾਲਚ ਦੇ ਕੇ ਨਕਲੀ ਮਾਲ ਵੇਚਦੇ ਹਨ। ਡੰਡੀ। ਇਹ ਵੀ ਕਿ ਅਜਿਹੇ ਲੋਕਾਂ ਨੂੰ ਸਿਆਸੀ ਸ਼ਹਿ ਵੀ ਪ੍ਰਾਪਤ ਹੁੰਦੀ ਹੈ। ਇਸੇ ਲਈ ਅਕਸਰ ਇਹਨਾਂ ਨਮੂਨਿਆਂ ਦੀ ਰਿਪੋਰਟ ਕਦੇ ਮਿਲਦੀ ਹੀ ਨਹੀਂ ਅਤੇ ਜੇਕਰ ਕਿਤੇ ਮਿਲ ਵੀ ਜਾਂਦੀ ਹੈ ਤਾਂ ਉਸ ਉੱਤੇ ਹੋਣ ਵਾਲੀ ਕਾਰਵਾਈ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਡੰਡੀ। ਮੌਜੂਦਾ ਮਾਮਲੇ ਵਿੱਚ ਵੀ ਸਿਹਤ ਵਿਭਾਗ ਦੀ ਟੀਮ ਨੇ ਨਮੂਨੇ ਤਾਂ ਲੈ ਲਏ ਹਨ। ਡੰਡੀ। ਹੁਣ ਅੱਗੇ ਦੀ ਕਾਰਵਾਈ ਕੀ ਹੋਵੇਗੀ, ਇਸ ਸਬੰਧੀ ਹਾਲੇ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ। ਡੰਡੀ। ਪੰਜਾਬ ਵਿੱਚ ਨਕਲੀ ਦੁੱਧ ਅਤੇ ਘਿਓ ਬਣਾਏ ਜਾਣ ਦੀ ਘਟਨਾ ਕੋਈ ਨਵੀਂ ਖ਼ਬਰ ਨਹੀਂ ਹੈ। ਡੰਡੀ। ਅਜਿਹੀ ਕਹਾਵਤ ਪ੍ਰਚਲਿਤ ਸੀ ਕਿ ਪੰਜਾਬ ਕਦੇ ਦੁੱਧ ਘਿਓ ਦੀਆਂ ਨਦੀਆਂ ਵਗਦੀਆਂ ਹੁੰਦੀਆਂ ਸਨ, ਪਰ ਹੁਣ ਸੂਬੇ ਦੇ ਲਾਲਚੀ ਸਿਆਸਤਦਾਨਾਂ ਅਤੇ ਸਮਾਜਿਕ ਪੱਧਰ ਉੱਤੇ ਵਧਦੇ ਲਾਲਚ ਨੇ ਇੱਕ ਪਾਸੇ ਜਿੱਥੇ ਪਸ਼ੂ ਧਨ ਨੂੰ ਸੀਮਤ ਕਰ ਦਿੱਤਾ ਹੈ, ਉੱਥੇ ਵਧਦੀ ਆਬਾਦੀ ਲਈ।